ਦਾਰਾ ਸਿੰਘ ਨੂੰ ਦਾਰਾ ਸਿੰਘ ਬਣਨ ਵਾਸਤੇ ਬਹੁਤ ਮਿਹਨਤ ਕਰਨੀ ਪਈ ਹੈ। ਦਾਰਾ ਸਿੰਘ ਅੱਜ ਸਾਡਾ, ਸਾਡੇ ਦੇਸ਼ ਦਾ, ਖਾਸ ਤੌਰ ਤੇ ਪੰਜਾਬੀਆਂ ਦਾ ਬ੍ਰਾਂਡ ਬਣਿਆ ਹੋਇਆ ਹੈ ਤੇ ਜੋ ਉਸ ਦੀ ਮਿਹਨਤ ਹੈ, ਉਹ ਉਸ ਬ੍ਰਾਂਡ ਰਾਹੀਂ ਸਪਸ਼ਟ ਝਲਕਦੀ ਹੈ। ਅਕਸਰ ਇਹ ਕਿਹਾ ਜਾਂਦਾ ਹੈ ਕਿ ਜਿਸ ਨੂੰ ਕਹਿਣਾ ਹੋਵੇ ਕਿ ਤੂੰ ਤੂੰ ਯਾਰ ਇੰਨਾ ਸੋਹਣਾ ਆਪਦੇ ਆਪ ਨੂੰ ਦਿਖਾਈ ਜਾਂਦਾ, ਤੂੰ ਧਰਮਿੰਦਰ ਹੈ। ਧਰਮਿੰਦਰ ਨੂੰ ਵੀ ਬ੍ਰਾਂਡ ਬਣਨ ਵਾਸਤੇ ਉਹਦੀ ਪਿੱਛੇ ਜਿਹੇ ਮੌਤ ਹੋਈ ਹੈ। ਸੋਸ਼ਲ ਮੀਡੀਆ ਤੇ ਧਰਮਿੰਦਰ ਬਾਰੇ ਬਹੁਤ ਕੁਝ ਆ ਰਿਹਾ ਹੈ। ਸਾਡੇ ਸਾਥੀ ਸੋਸ਼ਲ ਮੀਡੀਆ ਵਾਲੇ ਨੇ ਬਹੁਤ ਕੁਝ, ਬਹੁਤ ਸਾਰੇ ਪੱਤਰਕਾਰ ਧਰਮਿੰਦਰ ਦੀਆਂ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਔਖੀਆਂ ਘੜੀਆਂ ਵੀ ਤੁਹਾਡੇ ਸਾਹਮਣੇ ਪ੍ਰਗਟ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ ਹੈਗਾ। ਇਸ ਤਰ੍ਹਾਂ ਧਰਮਿੰਦਰ ਦਾ ਜਿਹੜਾ ਬ੍ਰਾਂਡ ਬਣਨਾ ਹੈਗਾ, ਉਹ ਵੀ ਇੱਕ ਸੋਹਣੇ ਹੋਣ ਦਾ ਬ੍ਰਾਂਡ, ਸੁੰਦਰ ਹੋਣ ਦਾ ਬ੍ਰਾਂਡ, ਬ੍ਰਾਂਡ ਬਿਊਟੀਫੁਲ ਹੋਣ ਦਾ ਬ੍ਰਾਂਡ ਬਣਿਆ ਗਿਆ। ਜਿਸ ਤਰ੍ਹਾਂ ਕਿਸਾਨ ਸੰਘਰਸ਼ ਸੰਘਰਸ਼ਾਂ ਦਾ ਬ੍ਰਾਂਡ ਬਣਿਆ, ਉਸੇ ਤਰ੍ਹਾਂ ਇਹ ਬ੍ਰਾਂਡ ਬਣਦੇ ਨੇ। ਮੈਂ ਇੱਕ ਹਾਸੀ ਵਾਲੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰ ਦੇਵਾਂ ਕਿ ਡੀਸੀ ਵੀ ਇੱਕ ਬ੍ਰਾਂਡ ਬਣਿਆ ਹੋਇਆ ਸਾਡੇ ਸਮਾਜ ਵਿੱਚ। ਸਾਡੇ ਆਮ ਤੌਰ ਤੇ ਕਹਿ ਦਿੰਦੇ ਨੇ ਕਿ ਯਾਰ, ਪੜ੍ਹ ਕੇ ਕੀ ਤੂੰ ਡੀਸੀ ਲੱਗੇਗਾ? ਡੀਸੀ ਵੀ ਇੱਕ ਬ੍ਰਾਂਡ ਹੈ। ਡੀਸੀ ਨੂੰ ਇੱਕ ਸਟੀਲ ਫਰੇਮ ਵੀ ਕਿਹਾ ਜਾਂਦਾ ਹੈ ਅੰਗਰੇਜ਼ਾਂ ਵੇਲੇ। ਹਾਸੀ ਵਾਲੀ ਗੱਲ ਇਹ ਹੈ ਕਿ ਇੱਕ ਡਿਪਟੀ ਕਮਿਸ਼ਨਰ ਦਾ ਡਰਾਈਵਰ ਛੁੱਟੀ ਤੇ ਚਲਾ ਗਿਆ ਤੇ ਉਸ ਨੂੰ ਡੀਸੀ ਨੂੰ ਜਲਦੀ ਕਿਤੇ ਜਾਣਾ ਪੈ ਗਿਆ। ਉਸ ਨੂੰ ਜਦੋਂ ਕੋਈ ਹੋਰ ਨਾ ਮਿਲਿਆ ਤਾਂ ਉਸਨੇ ਆਪਣੇ ਕਿਸੇ ਗਨਮੈਨ ਨੂੰ ਕਿਹਾ ਕਿ ਗੱਡੀ ਚਲਾ, ਆਪਾਂ ਜਾਣਾ ਹੈ, ਜਲਦੀ ਜਾਣਾ ਹੈ। ਜਾ ਰਹੇ ਸੀ। ਪਹਿਲੇ ਸਮਿਆਂ ਦੇ ਗਨਮੈਨ ਜਿਹੜੇ ਪੁਲਿਸ ਦੇ ਸਾਡੇ ਕਰਮਚਾਰੀ ਹੁੰਦੇ ਸੀ, ਉਹ ਘੱਟ ਪੜ੍ਹੇ ਹੁੰਦੇ ਸੀ। ਅੱਜ ਕੱਲ੍ਹ ਤਾਂ ਪੜ੍ਹੇ ਲਿਖੇ ਮੁੰਡੇ ਨੇ, ਬੀਏ, ਐਮਏ ਤੇ ਹੋਰ ਡਿਗਰੀਆਂ ਵਾਲੇ ਭਰਤੀ ਹੋਏ ਨੇ। ਪਹਿਲੇ ਸਮਿਆਂ ਵਿੱਚ ਅਨਪੜ੍ਹ ਤੇ ਅਨਪੜ੍ਹ ਮੁਲਾਜ਼ਮ ਹੁੰਦੇ ਸੀ। ਫਿਰ ਉਹਨਾਂ ਦਾ ਗੱਲਬਾਤ ਦਾ ਸਟਾਈਲ ਵੀ ਇਹੀ ਹੁੰਦਾ ਸੀ। ਉਹ ਜਦ ਜਾ ਰਹੇ ਨੇ, ਸੜਕ ਦੇ ਵਿਚਾਲੇ ਇੱਕ ਗਧਾ ਖੜਾ ਸੀ। ਗੱਡੀ ਰੁਕ ਗਈ। ਡੀਸੀ ਕਾਹਲੀ ਕਰ ਰਿਹਾ ਸੀ ਵੀ ਚੱਲੀਏ। ਉਹਨੇ ਬੜੇ ਹਾਰਨ ਮਾਰੇ, ਪਰ ਉਹ ਜਾਨਵਰ ਪਾਸੇ ਨਹੀਂ ਹੋ ਰਿਹਾ ਸੀ। ਅਕਸਰ ਡਰਾਈਵਰ ਦੀ ਸੀਟ ਤੇ ਆਖਰ ਉਹ ਬੈਠਾ ਹੋਇਆ ਜਿਹੜਾ ਸੀਗਾ ਮੁਲਾਜ਼ਮ ਬੋਲਿਆ ਗਧੇ ਨੂੰ, ਕਹਿੰਦਾ, "ਸਾਲਿਆ, ਪਾਸੇ ਹੋ ਜਾ, ਡੀਸੀ ਬਣਿਆ ਖੜਾ ਹੈ।"
ਇਸ ਤਰ੍ਹਾਂ ਦਾ ਜਿਹੜਾ ਬ੍ਰਾਂਡ ਹੈ, ਇਹ ਬਣਨ ਵਾਸਤੇ ਬੜਾ ਕੁਛ, ਡੀਸੀ ਬਣਨ ਵਾਸਤੇ ਜਿਸ ਤਰ੍ਹਾਂ ਦੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਉਸੇ ਤਰ੍ਹਾਂ ਅੱਜ ਮੈਂ ਸਵੇਰੇ ਜਦੋਂ ਮੋਬਾਈਲ ਖੋਲ੍ਹਿਆ ਤਾਂ YouTube YouTube ਤੇ ਇੱਕ ਗੀਤ ਸੁਣਨ ਨੂੰ ਮਿਲਿਆ, ਸੰਘਰਸ਼ਸ਼ੀਲ ਬੰਦਿਆਂ ਦੇ ਕਿਵੇਂ ਬ੍ਰਾਂਡ ਬਣਦੇ ਨੇ। ਮੈਂ ਬ੍ਰਾਂਡ ਵਾਲੀ ਭੂਮਿਕਾ ਉਸ ਗੀਤ ਦੇ ਦੋ ਪਹਿਰੇ ਸੁਣਾਉਣ ਤੋਂ ਪਹਿਲਾਂ ਬੰਨੀ ਹੈ ਕਿ ਬੰਦੇ ਕਿਵੇਂ ਬ੍ਰਾਂਡ ਬਣਦੇ ਨੇ, ਬੰਦਿਆਂ ਨੂੰ ਕਿਸ ਤਰ੍ਹਾਂ ਸਾਡੇ ਲੋਕ ਪ੍ਰਵਾਨ ਕਰਦੇ ਨੇ। ਚਿੱਪ ਵਾਲੇ ਮੀਟਰ ਦੀ ਗੱਲ ਹੈ। ਮੈਂ ਕੁੜੀ ਤੇ ਮੁੰਡੇ ਦੀ ਜਿਹੜੀ ਗੱਲਬਾਤ ਹੈ ਜਾਂ ਪਤਨੀ ਤੇ ਪਤੀ ਦੀ ਗੱਲਬਾਤ ਹੈ, ਉਹ ਦੋ ਪਹਿਰੇ ਤੁਹਾਡੇ ਨਾਲ ਸਾਂਝੀ ਕਰਕੇ ਆਪਣੀ ਥਾਂ ਲਵਾਂਗਾ। ਪਤਨੀ ਕਹਿੰਦੀ ਹੈ, ਸੈਂਟਰ ਚੋਂ ਆ ਗਈ ਚਿੱਠੀ, ਸੈਂਟਰ ਚੋਂ ਆ ਗਈ ਚਿੱਠੀ, ਚੁੱਲ੍ਹੇ ਨੂੰ ਲਾ ਲੈ ਮਿੱਟੀ। ਸੈਂਟਰ ਚੋਂ ਆ ਗਈ ਚਿੱਠੀ, ਚੁੱਲ੍ਹੇ ਨੂੰ ਲਾ ਲੈ ਮਿੱਟੀ, ਰੱਖ ਦੇ ਪਰਾਂ ਤੂੰ ਲਾ ਕੇ ਹੀਟਰ, ਹੁਣ ਘਰ ਘਰ ਜੱਟੀਏ, ਲੱਗਣੇ ਨੇ ਚਿੱਪ ਵਾਲੇ ਮੀਟਰ, ਹੁਣ ਘਰ ਘਰ ਜੱਟੀਏ। ਉਹ ਬੰਦਾ ਕਹਿੰਦਾ ਆਪਦੇ ਘਰ ਵਾਲੇ ਨੂੰ, ਸੈਂਟਰ ਚੋਂ ਆ ਗਈ ਚਿੱਠੀ, ਚੁੱਲ੍ਹੇ ਨੂੰ ਲਾ ਦੇ ਮਿੱਟੀ, ਰੱਖ ਦੇ ਪਰਾਂ ਤੂੰ ਲਾ ਕੇ ਹੀਟਰ, ਅੱਜ ਘਰ ਹੁਣ ਘਰ ਘਰ ਬੱਲੀਏ, ਲੱਗਣੇ ਨੇ ਚਿੱਪ ਵਾਲੇ ਮੀਟਰ, ਹੁਣ ਘਰ ਘਰ ਬੱਲੀਏ। ਉਹ ਕੁੜੀ ਕਹਿੰਦੀ ਹੈ, ਸੰਘਰਸ਼ਾਂ 'ਚ ਜਿਵੇਂ ਸਾਡੀਆਂ ਕੁੜੀਆਂ ਨਾਅਰੇ ਲਾ ਕੇ ਗਈਆਂ ਨੇ, ਉਹ ਦਲੇਰ ਹੋਈਆਂ ਵੀਆਂ ਨੇ, ਉਹ ਕਿਸਾਨ ਕਿਸਾਨ ਅੰਦੋਲਨ 'ਚ ਗਈਆਂ ਸੀ, ਤਾਂ ਉਹ ਜੋ ਜਵਾਬ ਦਿੰਦੀ ਹੈ ਉਹ ਸੁਣਨ ਵਾਲਾ ਹੈ ਕਿ ਇੱਕ ਬੰਦਾ ਕਿਵੇਂ ਬਰਾੜ ਬਣਿਆ। ਉਹ ਕਹਿੰਦੀ ਹੈ, ਐਵੇਂ ਕਿਉਂ ਪਾਇਆ ਰੌਲਾ, ਕਰਦਾ ਕਿਉਂ ਦਿਲ ਨੂੰ ਹੌਲਾ, ਐਵੇਂ ਕਿਉਂ ਪਾਇਆ ਰੌਲਾ, ਕਰਦਾ ਕਿਉਂ ਦਿਲ ਨੂੰ ਹੌਲਾ, ਬਿਨਾਂ ਗੱਲ ਬਿਨਾਂ ਗੱਲਾਂ ਬਿਨਾਂ ਗੱਲ ਤੋਂ ਤੂੰ ਮਾਰੀ ਜਾਵੇਂ ਧਾਹਾਂ, ਬਿਨਾਂ ਗੱਲ ਤੋਂ ਤੂੰ ਮਾਰੀ ਜਾਵੇਂ ਧਾਹਾਂ, ਲੱਗਣ ਨਹੀਂ ਦਿੰਦਾ ਮੀਟਰ, ਲੱਗਣ ਨਹੀਂ ਦਿੰਦਾ ਮੀਟਰ, ਹੁਣ ਵੇ ਬਾਪੂ ਉਗਰਾਹਾਂ, ਲੱਗਣ ਨਹੀਂ ਦਿੰਦਾ ਮੀਟਰ। ਬੰਦੇ ਕਿਸ ਤਰ੍ਹਾਂ ਬ੍ਰਾਂਡ ਬਣਦੇ ਨੇ, ਸੰਘਰਸ਼ਾਂ ਤੋਂ ਨਿਕਲ ਕੇ ਬੰਦੇ ਕਿਸ ਤਰ੍ਹਾਂ ਆਪਣੀਆਂ ਗੱਲਾਂ ਐਂਡ ਤੱਕ ਲੈ ਜਾ ਸਕਦੇ ਨੇ। ਤਾਂ ਤੁਸੀਂ ਵੀ ਸੰਘਰਸ਼ ਦੇ ਰਾਹ ਪਏ ਹੋ, ਆਪਾਂ ਇਸੇ ਤਰ੍ਹਾਂ ਹੀ ਡਟੇ ਰਹਾਂਗੇ ਤੇ ਇਸ ਸੰਘਰਸ਼ ਨੂੰ ਅੱਗੇ ਲੈ ਕੇ ਜਾਵਾਂਗੇ। ਮੈਂ ਆਪਣੀ ਇੱਥੇ ਗੱਲ ਖਤਮ ਕਰਕੇ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਦਾ ਕਿ ਇਨਕਲਾਬੀ ਗੀਤ ਗਾਉਣ ਵਾਲਾ ਸਾਡਾ ਬਹੁਤ ਹੀ ਲੋਕ ਕਵੀ ਜਗਸੀਰ ਜੀਤਾ ਸਾਡੇ ਵਿੱਚ ਹਾਜ਼ਰ ਨੇ। ਤੁਹਾਨੂੰ ਉਹ ਵੀ ਆਪਣੇ ਇਨਕਲਾਬੀ ਗੀਤ ਕਿ ਕਿਸ ਤਰ੍ਹਾਂ ਸੰਘਰਸ਼ਾਂ ਦੇ ਰਾਹ ਪਏ ਹੋਏ ਲੋਕਾਂ ਦੇ ਗੀਤ ਕਿਹੋ ਜਿਹੇ ਹੋਣੇ ਚਾਹੀਦੇ ਨੇ ਤੇ ਸਾਡੇ ਸਮਾਜ ਦੀ ਕਿਸ ਤਰ੍ਹਾਂ ਦੀ ਹਾਲਤ ਹੈ, ਅਸੀਂ ਕਿਸ ਤਰ੍ਹਾਂ ਦੁੱਖਾਂ ਦੀ ਭੱਠੀ ਵਿੱਚ ਝੋਕੇ ਜਾ ਰਹੇ ਹਾਂ ਤੇ ਇਹਨਾਂ ਦੁੱਖਾਂ ਦੀ ਭੱਠੀ ਦੇ ਜ਼ਿੰਮੇਵਾਰ ਕੌਣ ਨੇ, ਉਹ ਦਸ ਪੰਦਰਾਂ ਮਿੰਟਾਂ ਵਿੱਚ ਜਗਸੀਰ ਜੀਤਾ ਜੀ ਤੁਹਾਡੇ ਰੂਬਰੂ ਹੋਣਗੇ। ਹੁਣ ਮੈਂ ਕੈਲਾਸ਼ ਜੀ ਨੂੰ ਬੇਨਤੀ ਕਰਾਂਗਾ ਕਿ ਅਗਲਾ ਪ੍ਰੋਗਰਾਮ ਸਾਥੀਆਂ ਦੇ ਸਾਹਮਣੇ ਰੱਖਣ।
ਮੋਨਲ
ਅਹ ਸਾਨੂੰ ਦੋ ਵਾਰ ਕਾਲ ਆ ਗਈ, ਤਿੰਨ ਵਾਰ ਕਾਲ ਆ ਗਈ ਸਹਾਇਕ ਕਮਿਸ਼ਨਰ ਜੀ ਦੀ। ਉੱਥੇ ਅਸੀਂ ਚਾਰ ਛੇ ਬੰਦਿਆਂ ਨੇ ਜਾਣਾ ਤੇ ਉਦੋਂ ਇੱਕ ਜਦੋਂ ਅਸੀਂ ਇੱਥੋਂ ਨਿਕਲਾਂਗੇ, ਉਦੋਂ ਜਿਹੜੇ ਸੁਵਿਧਾ ਸੈਂਟਰ ਦੇ ਕਰਮਚਾਰੀ ਆ, ਸੁਵਿਧਾ ਸੈਂਟਰ ਦੇ ਕਾਊਂਟਰ ਆਪਣੇ ਖੋਲ੍ਹ ਲੈਣ ਤੇ ਬਾਕੀ ਕਰਮਚਾਰੀ ਸਾਡਾ ਮੀਟਿੰਗ ਹਾਲ ਦੇ ਵਿੱਚ ਇੰਤਜ਼ਾਰ ਕਰਨ, ਅਸੀਂ ਮੈਸੇਜ ਦੱਸਾਂਗੇ ਕੀ ਆਇਆ।
ਲੈ ਮਾੜਾ ਜਿਹਾ ਬੋਲਦੀ ਮਾੜਾ ਜਿਹਾ।
ਸੁਵਿਧਾ ਸੈਂਟਰ ਆਪਣੇ ਟਾਈਮ ਨਾਲ ਖੋਲ੍ਹ ਰਹੇ ਨੇ। ਤੇ ਉਦੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਜਗਸੀਰ ਸਿੰਘ ਜੀਦਾ ਜੀ, ਜੋ ਸਪੈਸ਼ਲੀ ਆਪਣੇ ਆਪ ਨੂੰ ਹੁੰਗਾਰਾ ਦੇਣ ਆਏ ਨੇ ਤੇ
ਸਾਹਿਲ ਜੀ, ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਜਿਹੜਾ ਸਾਡੀ ਗੇਟ ਰੈਲੀ ਹੈ ਜੀ, ਉਹ ਮੈਂ ਸ਼ਾਂਤਮਈ ਤਰੀਕੇ ਨਾਲ ਲਗਾਤਾਰ ਛੇਵਾਂ ਦਿਨ ਹੋ ਗਿਆ ਜੀ ਕਰਦਿਆਂ ਨੂੰ।
ਲੇਖਕ ਨੇ, ਕਵੀ ਨੇ, ਉਹਨਾਂ ਨੂੰ ਮੰਚ ਤੇ ਬੁਲਾਉਣਾ ਚਾਹਾਂਗਾ। ਜਗਸੀਰ ਸਿੰਘ ਜੀਦਾ ਜੀ, ਉਹ ਵੀ ਮੰਚ ਤੇ ਆਉਣ ਤੇ ਸਾਡੇ ਰੂਬਰੂ ਹੋਣ।
ਬਹੁਤ ਹੀ ਸਤਿਕਾਰਯੋਗ ਸਿੰਘਾਸਨ ਦੇ ਆਪ ਆਏ ਹੋਏ ਸਾਥੀਓ, ਮੈਂ ਤੁਹਾਨੂੰ ਦੋ ਗੀਤ ਸੁਣਾਉਣ ਲੱਗਿਆ। ਇੱਕ ਦੇ ਗੀਤ ਦੇ ਬੋਲ ਨੇ, ਮੁੰਡਾ ਸਿੱਖ ਗਿਆ ਲੀਡਰੀ ਕਰਨੀ ਤੇ ਗੰਜਿਆਂ ਨੂੰ ਕੰਘੇ ਵੇਚਦਾ। ਉਸ ਤੋਂ ਪਹਿਲਾਂ ਪੇਸ਼ ਕਰਨ ਲੱਗਾ ਗੀਤ ਕਿ ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਸਾਡੇ ਉਹਨਾਂ ਮਹਾਨ ਸ਼ਹੀਦਾਂ ਨੇ ਨਹੀਂ ਚਿਤਵਿਆ ਸੀ ਕਿ ਸਾਡੇ ਇਸ ਧਰਤੀ ਦੀ ਹਾਲਤ ਅਜਿਹੀ ਹੋਊਗੀ। ਉਹਨਾਂ ਨੇ ਸੁਪਨਾ ਲਿਆ ਸੀ ਕਿ ਜਿੱਥੇ ਮਨੁੱਖ ਤੋਂ ਮਨੁੱਖ ਦੀ ਲੁੱਟ ਨਾ ਹੋਵੇ, ਅਜਿਹਾ ਸਮਾਜ ਸਿਰਜਾਂਗੇ, ਪਰ ਉਹਨਾਂ ਦਾ ਸੁਪਨਾ ਉਸ ਸਮੇਂ ਚੂਰੋ ਚੂਰ ਚੂਰੋ ਚੂਰ ਹੋਇਆ। ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਗੋਰੇ ਕਾਲੇ ਰਲ ਕੇ ਤੇ ਖੰਡ ਖੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ। ਉਜੜ ਗਿਆਂ ਦੀ ਗਾਥਾ ਪੁੱਛ ਲੋ ਦਾਦੀ ਨੂੰ, ਉਜੜ ਗਿਆਂ ਦੀ ਗਾਥਾ ਪੁੱਛ ਲੋ ਦਾਦੀ ਨੂੰ, ਹੱਲਾ ਗੁੱਲਾ ਕਹਿੰਦੇ ਲੋਕ ਆਜ਼ਾਦੀ ਨੂੰ, ਹੱਲਾ ਗੁੱਲਾ ਕਹਿੰਦੇ ਲੋਕ ਆਜ਼ਾਦੀ ਨੂੰ। ਹਾਏ ਖੂਨ ਦੇ ਛੱਪੜ ਉਛਲੇ, ਖੂਨ ਦੇ ਛੱਪੜ ਉਛਲੇ, ਅੱਖ ਦਾ ਨੀਰ ਹੋਏ, ਭਗਤ ਸਿੰਘ ਦੇ ਸੁਪਨੇ ਨੀਰੋ ਨੀਰ ਹੋਏ, ਉਹ ਨੀਰੋ ਨੀਰ ਹੋਏ, ਉਹ ਨੀਰੋ ਨੀਰ ਹੋਏ।
ਲੱਖਾਂ ਲੋਕੀ ਉਜੜੀ ਬੇਦੋਸ਼ੇ ਮਰ ਗਏ ਸੀ, ਲੱਖਾਂ ਲੋਕੀ ਉਜੜੀ ਬੇਦੋਸ਼ੇ ਮਰ ਗਏ ਸੀ। ਨਹਿਰੂ ਗਾਂਧੀ ਦਾ ਸਮਝੌਤਾ ਕਰ ਗਏ ਸੀ, ਨਹਿਰੂ ਗਾਂਧੀ ਦਾ ਸਮਝੌਤਾ ਕਰ ਗਏ ਸੀ।
ਸਾਹਿਬ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਹਾਏ ਖੂਨ ਦੀ ਹੋਲੀ ਖੇਡੀ, ਖੂਨ ਦੀ ਹੋਲੀ ਖੇਡੀ,
ਅੱਜ ਕੇ ਸਾਡੀ ਛੇਵੇਂ ਦਿਨ ਦੀ ਜਿਹੜੀ ਗੇਟ ਰੈਲੀ ਹੈ ਦੋ ਘੰਟਿਆਂ ਦੀ, ਜਿਹੜੀ ਸਰਕਾਰ ਕੋਲੇ ਆਪਦੇ ਮੰਗ ਪੱਤਰ ਪਹੁੰਚਾਉਣ ਵਾਸਤੇ ਤੇ ਆਪਦੀ ਆਵਾਜ਼ ਪਹੁੰਚਾਉਣ ਵਾਸਤੇ ਜਿਹੜੇ ਮੀਡੀਆ ਰਾਹੀਂ ਅਸੀਂ ਇਹ ਆਵਾਜ਼ ਉਠਾਈ ਹੈ ਵੀ ਜਿਹੜੇ ਸਾਡੀਆਂ ਮੰਗਾਂ ਹੈ, ਸਾਰੇ ਪੰਜਾਬ ਲੈਵਲ ਦੀਆਂ, ਸਾਰੇ ਹੀ ਜਥੇਬੰਦੀਆਂ ਦੀਆਂ ਸਾਂਝੀਆਂ ਮੰਗਾਂ ਨੇ, ਉਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਉਹ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਸਾਡੀਆਂ ਪੈਂਡਿੰਗ ਪਈਆਂ ਜਿਹੜੀਆਂ ਡਿਮਾਂਡਾਂ, ਜਿਨ੍ਹਾਂ ਵੱਲ ਗੌਰ ਨਹੀਂ ਕੀਤਾ ਜਾ ਰਿਹਾ, ਤੇ ਜੇ ਗੌਰ ਕੀਤਾ ਜਾ ਰਿਹਾ ਤਾਂ ਉਹਦੇ 'ਚ ਸਾਨੂੰ ਸਮੇਂ ਮਿਲ ਰਿਹਾ, ਪਰ ਉਹਦੇ 'ਚ ਕੋਈ ਕੋਈ ਫੈਸਲਾ ਨਹੀਂ ਲਿੱਤਾ ਜਾ ਰਿਹਾ, ਜਿਹਦੇ ਕਾਰਨ ਸਾਨੂੰ ਕੀ ਹੈ, ਮੁਲਾਜ਼ਮਾਂ ਨੂੰ ਇਕਜੁੱਟ ਹੋ ਕੇ ਗੇਟ ਰੈਲੀ ਕਰਨੀ ਪੈ ਰਹੀ ਹੈ ਕਿ ਉਹਨਾਂ ਨੂੰ ਇਹ ਸਾਡੀਆਂ ਮੰਗਾਂ ਵੱਲ ਧਿਆਨ ਦੇ ਦੇਣ ਤੇ ਸਾਡੇ ਬਣਦੇ ਹੋਏ ਹੱਕ ਦਿੱਤੇ ਜਾਣਗੇ।
ਖੂਨ ਦੀ ਹੋਲੀ ਖੇਡੀ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ, ਲੀਰੋ ਲੀਰ, ਉਹ ਲੀਰੋ ਲੀਰ। ਰਾਜਗੁਰੂ ਸੁਖਦੇਵ ਭਗਤ ਸਿੰਘ ਚਾਹੁੰਦੇ ਸੀ, ਰਾਜਗੁਰੂ ਸੁਖਦੇਵ ਭਗਤ ਸਿੰਘ ਚਾਹੁੰਦੇ ਸੀ, ਲੋਕ ਬੜਾ ਹੋਣ ਆਜ਼ਾਦੀ ਲਾਉਂਦੇ ਸੀ, ਉਹ ਲੋਕ
ਅੱਜ ਤੁਹਾਨੂੰ ਬੁਲਾਇਆ ਗਿਆ ਹੈ।
ਹਾਂਜੀ, ਹੁਣ ਦਫ਼ਤਰ ਵੱਲੋਂ ਸੁਨੇਹਾ ਹੈ ਜੀ, ਇੱਕ ਵਾਰੀ ਅਸੀਂ ਕੁਝ ਮੈਂਬਰ ਜਿਹੜੇ ਹੈਗੇ ਮੀਟਿੰਗ ਕਰਕੇ ਉਹਨਾਂ ਨਾਲ ਚੱਲੇ ਹਾਂ ਜੀ ਸਾਹਿਬ ਨੂੰ ਮਿਲਣ।
ਬਰਾਬਰ ਹੋਣ ਆਜ਼ਾਦੀ ਲਾਉਂਦੇ ਸੀ। ਗੁਲਾਮੀ ਰਹਿ ਗਈ, ਹਾਏ ਘੋਰ ਗੁਲਾਮੀ ਰਹਿ ਗਈ, ਸੀਨੇ ਚੀਰੇ ਹੋਏ, ਘੋਰ ਗੁਲਾਮੀ ਰਹਿ ਗਈ, ਸੀਨੇ ਚੀਰੇ ਹੋਏ, ਭਗਤ ਸਿੰਘ ਦੇ ਸੁਪਨੇ ਲੀਰੋ ਲੀਰ, ਉਹ ਲੀਰੋ ਲੀਰ ਹੋਏ, ਲੀਰੋ ਲੀਰ ਹੋਏ। ਸੁੱਤਿਆਂ ਨੂੰ ਜੁਗੇ ਦਿੱਤੇ ਜਾਗੀ ਲੋਕਾਂ ਨੇ, ਸੁੱਤਿਆਂ ਨੂੰ ਜੁਗੇ ਦਿੱਤੇ।